ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓਆਂ ਆਉਂਦੀਆਂ ਰਹਿੰਦੀਆਂ ਨੇ ਬਾਈ ਜੀ। ਤੇ ਅੱਜ ਆਪਾਂ ਕਬੂਤਰ ਲੈ ਕੇ ਆਏ, ਫੈਂਸੀ ਕਬੂਤਰ ਲੈ ਕੇ ਆਏ ਬਾਈ। ਠੀਕ ਹੈ ਜੀ, ਫੈਂਸੀ ਕਬੂਤਰ ਹੈਗੇ ਤੇ ਬਹੁਤ ਹੀ ਸੋਹਣੇ ਕਬੂਤਰ ਹੈ, ਫੈਂਸੀ ਕਬੂਤਰ ਹੈ ਬਾਈ। ਉੱਡਣ ਵਾਲੇ ਨਹੀਂ ਆਪਾਂ ਕਹਿ ਸਕਦੇ ਉਹਨੂੰ, ਸ਼ੌਂਕ ਰੱਖਣ ਵਾਲੇ ਕਹਿ ਸਕਦੇ ਹਾਂ ਬਾਈ ਜੀ। ਠੀਕ ਹੈ ਨਾ ਬਾਈ? ਤੇ ਰੇਟ ਉਹੀ ਹੈ ਆਪਣਾ 300 ਦਾ ਇੱਕ, 600 ਦੇ ਦੋ ਆ ਬਾਈ ਜੀ। ਕਬੂਤਰ ਦੇਖੋ, ਕਬੂਤਰ ਬਹੁਤ ਹੀ ਸੋਹਣੇ ਕਬੂਤਰ ਹੈਗੇ। ਤੇ ਪਹਿਲੀ ਚ ਆਪਾਂ ਤੁਹਾਨੂੰ ਕਬੂਤਰ ਦਾ ਸ਼ੌਂਕ ਕਰਾਉਣਾ ਆ, ਛੱਡ ਕੇ ਦਿਖਾਉਣਾ ਹੈਗੇ ਕਬੂਤਰ। ਦੇਖੋ ਤੁਸੀਂ, ਇੱਕ ਤੋਂ ਇੱਕ ਕਬੂਤਰ ਹੈ ਬਾਈ, ਪਰ ਹੈਗੇ ਬਾਹਲੇ ਸੋਹਣੇ ਹੈਗੇ, ਫੈਂਸੀ ਕਬੂਤਰ ਹੈ ਬਾਈ ਜੀ। ਕੋਈ ਇਹ ਉਹ ਨਹੀਂ ਹੈਗੇ ਵੀ ਉੱਡਣ ਵਾਲੇ ਆ ਬਾਈ। ਠੀਕ ਹੈ ਬਾਈ ਜੀ। ਕਾਲੀਆਂ ਅੱਖਾਂ ਆਹ, ਕਲਪ ਨਹੀਂ ਲੱਗੀ, ਕੁਦਰਤੀ ਰੰਗ ਹੈ ਬਾਈ ਇਹਦਾ। ਇਹਦਾ ਕੁਦਰਤੀ ਹੀ ਰੰਗ ਹੈਗਾ, ਕੁਦਰਤੀ ਹੀ ਰੰਗ ਹੈ ਬਾਈ। ਠੀਕ ਹੈ, ਕੋਈ ਆਪਣੇ ਰੰਗ ਲਾਇਆ ਨਹੀਂ ਹੋਇਆ। ਦੇਖੋ ਤੁਸੀਂ ਕਬੂਤਰ ਦੀ ਬੈਠਣੀ ਉੱਠਣੀ ਦੇਖੋ, ਸ਼ੌਂਕੀਆ ਰੱਖਣ ਵਾਲੇ ਕਬੂਤਰ ਆ ਬਾਈ, ਕੋਈ ਊਂ ਨਹੀਂ ਹੈਗੇ, ਉੱਡਣ ਵਾਲੇ ਨਹੀਂ ਹੈਗੇ ਬਾਈ ਜੀ। ਠੀਕ ਹੈ, ਜੇ ਤੁਸੀਂ ਕਹੋ ਵੀ ਉੱਡਣ ਵਾਲੇ ਆ, ਉੱਡਣ ਵਾਲਿਆਂ ਚ ਕੋਈ ਨਹੀਂ ਹੈਗਾ ਬਾਈ। ਲਓ ਬਾਈ ਜੀ, ਕਰੋ ਕਬੂਤਰ ਦਾ ਸ਼ੌਂਕ ਅਗਲੇ ਦਾ। ਕਾਲੀਆਂ ਅੱਖਾਂ ਨੇ, ਚਿੱਟਾ ਸਿਰ ਹੈ, ਬਾਕੀ ਆ ਦੇਖ ਲਓ ਲਾਲ ਲਾਲ ਡੱਬਾ ਜਿਹਾ ਇਹ ਵੀ, ਇਹ ਵੀ ਨਰ ਹੈ ਬਾਈ। ਕਬੂਤਰ ਜਾਣੀ ਕਿ ਇਹ ਸ਼ੌਂਕੀਆ ਰੱਖਣ ਵਾਲੇ ਕਬੂਤਰ ਹੈ ਬਾਈ, ਸ਼ੌਂਕੀਆ ਕਹਿੰਦੇ ਨੇ ਇਹਨਾਂ ਨੂੰ। ਠੀਕ ਹੈ ਬਾਈ ਜੀ, 300-300 ਦੇ ਹਿਸਾਬ ਨਾਲ ਦੇਣੇ ਆਪਾਂ ਨੇ। ਤੇ ਲਓ ਬਾਈ ਜੀ, ਚਿੱਟੀਆਂ ਅੱਖਾਂ ਨੇ, ਕਾਲੀ ਕਬੂਤਰੀ, ਇਹ ਵੀ ਫੈਂਸੀ ਹੈਗੀ, ਲਾਲ ਕਾਲੀ ਹੈ ਬਾਈ। ਇਹਦੇ ਪੈਰਾਂ ਦੀ ਵੀ ਮੌਜ ਆ ਬਾਈ। ਠੀਕ ਹੈ ਜੀ। ਲਓ ਬਾਈ ਜੀ, ਦੇਖੋ ਕਬੂਤਰੀ, ਇਹ ਸ਼ੌਂਕੀਆ ਰੱਖਣ ਵਾਲੇ ਆ ਬਾਈ। ਆਹ ਇੱਕ ਜੋੜਾ ਬਾਈ, ਤੁਹਾਨੂੰ ਕਰਾਵਾਂਗੇ ਜੋੜੇ ਦੇ ਵੀ ਦਰਸ਼ਨ। ਲਓ ਜੀ, ਜਿਹੋ ਜਿਹਾ ਕਲਰ ਹੈ ਇਹਦਾ, ਉਹੋ ਜਿਹੀਆਂ ਅੱਖਾਂ ਨੇ ਬਾਈ ਇਹਦੀਆਂ। ਠੀਕ ਹੈ ਬਾਈ, ਇਹਦੇ ਸਿਰ ਤੇ ਵੀ ਡੱਬਾ ਹੈਗਾ। ਲਓ ਬਾਈ, ਕਰੋ ਚੈੱਕ।
ਆਹ ਕਬੂਤਰ ਆ ਬਾਈ ਇਹਦਾ, ਜਿਹੜੀ ਹੁਣ ਆਪਣੇ ਕਬੂਤਰੀ ਛੱਡੀ ਆ, ਉਹਦਾ ਆਹ ਕਬੂਤਰ ਆ ਬਾਈ। ਇਹਦੇ ਵੀ ਰੰਗ ਉਹੋ ਜਿਹੇ, ਜਿਹੇ ਜਿਹੀਆਂ ਅੱਖਾਂ ਨੇ, ਉਹੋ ਜਿਹੇ ਰੰਗ ਇਹਦਾ। ਠੀਕ ਆ ਬਾਈ, ਕਰੋ ਬਾਈ ਚੈੱਕ। ਪੈਰਾਂ 'ਚ ਇਹਦੇ ਦੋ ਠੱਲਾਂ ਵਰਗੇ ਨੇ ਬਾਈ। ਇਹ ਸਾਰੇ ਆਪਾਂ ਨੇ ਇਕੱਠੇ ਹੀ ਦੇਣੇ ਆ ਬਾਈ, ਟੁੱਟਵੇਂ ਨਹੀਂ ਦੇਣੇ ਬਾਈ, ਇਕੱਠੇ ਹੀ ਦੇਣੇ ਹੈਗੇ। ਇਹਦੇ ਵਿੱਚ ਇੱਕ ਜੋੜਾ, ਇੱਕ ਮਦੀਨ ਹੈ ਬਾਈ ਅਲੱਗ, ਕਾਲੀ ਹੈ ਜਿਹੜੀ, ਦੋ ਨਰ ਹੈ ਬਾਈ। ਠੀਕ ਹੈ, ਇੱਕ ਤਾਂ ਸਰਾਜੀ ਨਰ ਹੈ, ਇੱਕ ਚਿੱਟਾ ਜਿਹਾ ਸਿਰ ਹੈਗਾ, ਉਹ ਨਰ ਹੈਗਾ। ਲੈ ਵੀ ਤੁਹਾਨੂੰ ਦਿਖਾ ਵੀ ਦਿੰਦੇ ਹੈਗੇ। ਲੋ ਬਾਈ, ਆਹ ਤਾਂ ਜੋੜਾ ਹੈਗਾ, ਬਣਿਆ ਬਣਾਇਆ ਹੀ ਜੋੜਾ ਹੈਗਾ ਤਾਂ। ਠੀਕ ਹੈ ਬਾਈ ਜੀ, ਇਹਨਾਂ 'ਚ ਕਾਲੀ ਕਬੂਤਰੀ ਆ ਬਾਈ, ਇਹ ਆਹ ਤਾਂ ਕਬੂਤਰੀ ਆ ਬਾਈ, ਤੇ ਆਹ ਦੋ ਨਰ ਹੈ ਬਾਈ, ਆਹ ਦੋ ਨਰ ਹੈ ਬਾਈ, ਇਕੱਠੇ ਦੇਣੇ ਆਪਾਂ ਨੇ, ਤੇ ਇੱਕ ਆਹ ਜੋੜਾ ਬਾਈ। ਠੀਕ ਹੈ ਬਾਈ, 300-300 ਦੇ ਹਿਸਾਬ ਨੂੰ ਦੇਣੇ ਆਪਾਂ ਨੇ ਇਕੱਠੇ। ਠੀਕ ਹੈ, ਜੇ ਕਿਸੇ ਨੂੰ ਲੋੜ ਹੈ ਤਾਂ ਆਪਣਾ ਕੰਟੈਕਟ ਕਰ ਸਕਦਾ ਬਾਈ ਜੀ। ਫੋਨ ਨੰਬਰ ਮੇਰਾ ਬਾਈ ਉਹੀ ਆ, 8872801437 ਮੇਰਾ ਫੋਨ ਨੰਬਰ ਆ ਬਾਈ ਜੀ। NAGRA PRODUCTION ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ, ਤੇ NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓਆਂ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।